ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਮੁਖ ਮੋੜੀ ਨਾ, ਦਿਲ ਤੋੜੀ ਨਾ, ਰੱਖ ਪਿਆਰ ਮੁਹੱਬਤ ਗੂੜੀ ਨੂੰ। ਤੇਰੇ ਨੈਣ ਨਕਸ਼ ਅਤਿ ਸੁੰਦਰ ਨੇ, ਤੱਕਣੀ ਵਿੱਚ ਮਸਤੀ ਅੰਤਾਂ ਦੀ, ਸਾਹਾਂ ਵਿੱਚ ਮਹਿਕਾਂ ਘੁਲੀਆਂ ਨੇ, ਜੋ ਹੋਸ਼ ਭੁਲਾ ਦੇ ਜੰਤਾਂ ਦੀ। ਤੇਰੀ ਯਾਦ 'ਚ ਖਿੜ ਕੇ ਨੱਚ ਉੱਠਦੇ, ਪਏ ਮੱਧਮ ਵਿਚਾਰ ਉਦਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨਾ ਚੱਲਣ ਸਵਾਸ ਮੇਰੇ। ਤੇਰੇ ਨੈਣ ਨਕਸ਼ ਅਤਿ ਸੁੰਦਰ ਨੇ, ਤੱਕਣੀ ਵਿੱਚ ਮਸਤੀ ਅੰਤਾਂ ਦੀ, ਸਾਹਾਂ ਵਿੱਚ ਮਹਿਕਾਂ ਘੁਲੀਆਂ ਨੇ, ਜੋ ਹੋਸ਼ ਭੁਲਾ ਦੇ ਜੰਤਾਂ ਦੀ। ਤੇਰੀ ਯਾਦ 'ਚ ਖਿੜ ਕੇ ਨੱਚ ਉੱਠਦੇ, ਪਏ ਮੱਧਮ ਵਿਚਾਰ ਉਦਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨਾ ਚੱਲਣ ਸਵਾਸ ਮੇਰੇ। ਮੁਖ ਮੋੜੀ ਨਾ, ਦਿਲ ਤੋੜੀ ਨਾ, ਰੱਖ ਪਿਆਰ ਮੁਹੱਬਤ ਗੂੜੀ ਨੂੰ। ਤੂੰ ਯਾਦ ਰਹੇ ਤਾਂ ਜੀਣਾ ਹਾਂ, ਜੇ ਵਿਸਰੇ ਤਾਂ ਮਰ ਜਾਂਦਾ ਹਾਂ। ਜਦ ਪ੍ਰੀਤ ਹੁਲਾਰੇ ਦਿੰਦੀ ਏ, ਮੈਂ ਸੌ ਸਾਗਰ ਤਰ ਜਾਂਦਾ ਹਾਂ। ਜਦ ਪ੍ਰੀਤ ਹੁਲਾਰੇ ਦਿੰਦੀ ਏ, ਮੈਂ ਸੌ ਸਾਗਰ ਤਰ ਜਾਂਦਾ ਹਾਂ। ਜਦ ਧੁਨੀ ਮੁਹੱਬਤ ਚੱਲਦੀ ਹੈ, ਹੋ ਜਾਂਦੇ ਬੰਦ ਖਲਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨਾ ਚੱਲਣ ਸਵਾਸ ਮੇਰੇ। ਤੇਰੇ ਨੈਣ ਨਕਸ਼ ਅਤਿ ਸੁੰਦਰ ਨੇ, ਤੱਕਣੀ ਵਿੱਚ ਮਸਤੀ ਅੰਤਾਂ ਦੀ। ਮੁਖ ਮੋੜੀ ਨਾ, ਦਿਲ ਤੋੜੀ ਨਾ, ਰੱਖ ਪਿਆਰ ਮੁਹੱਬਤ ਗੂੜੀ ਨੂੰ।
ਲਿਖ ਲਿਖ ਕੇ ਮਹਿਕਾਂ ਖੋਂਦਾ ਰੂਹ, ਗੁਣ ਭਰ ਰੱਖੀਂ ਵਿੱਚ ਖਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨਾ ਚੱਲਣ ਸਵਾਸ ਮੇਰੇ। ਤੇਰੇ ਨੈਣ ਨਕਸ਼ ਅਤਿ ਸੁੰਦਰ ਨੇ, ਤੱਕਣੀ ਵਿੱਚ ਮਸਤੀ ਅੰਤਾਂ ਦੀ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨਾ ਚੱਲਣ ਸਵਾਸ ਮੇਰੇ। ਤੇਰੇ ਨੈਣ ਨਕਸ਼ ਅਤਿ ਸੁੰਦਰ ਨੇ, ਤੱਕਣੀ ਵਿੱਚ ਮਸਤੀ ਅੰਤਾਂ ਦੀ। ਮੁਖ ਮੋੜੀਂ ਨਾ, ਦਿਲ ਤੋੜੀਂ ਨਾ, ਰੱਖ ਪਿਆਰ ਮੁਹੱਬਤ ਗੂੜ੍ਹੀ ਨੂੰ। ਮੁਖ ਮੋੜੀਂ ਨਾ, ਦਿਲ ਤੋੜੀਂ ਨਾ, ਰੱਖ ਪਿਆਰ ਮੁਹੱਬਤ ਗੂੜ੍ਹੀ ਨੂੰ। ਵਾਹਿਗੁਰੂ ਜੀ ਕਾ ਖਾਲਸਾ।